ਆਦਮਖੋਰ ਕੁੱਤਿਆਂ ਨੇ ਕਰ ਦਿੱਤਾ ਕਹਿਰ, ਨੋਚ-ਨੋਚ ਕੇ ਖਾ ਲਿਆ ਮਾਪਿਆਂ ਦਾ ਇਕਲੌਤਾ ਫਰਜ਼ੰਦ ਤੇ ਪਿਓ ਦੇ ਹੱਥਾਂ ਦੇ ਵਿੱਚ ਹੀ ਨਿਕਲ ਗਈ ਹੈ ਪੁੱਤ ਦੀ ਜਾਨ। ਜੀ ਹਾਂ, ਇਹ ਦਰਦਨਾਕ ਖਬਰ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਕਰੀਮਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਆਦਮਖੋਰ ਕੁੱਤਿਆਂ ਨੇ ਕਹਿਰ ਕਰ ਦਿੱਤਾ ਹੈ। ਇੱਕ ਛੋਟੇ ਜਿਹੇ ਬੱਚੇ ਨੂੰ ਨੋਚ-ਨੋਚ ਕੇ ਖਾ ਲਿਆ ਤੇ ਇਸ ਬੱਚੇ ਦੀ ਜਾਨ ਉਸਦੇ ਪਿਓ ਦੇ ਹੱਥਾਂ ਦੇ ਵਿੱਚ ਹੀ ਨਿਕਲ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਇੱਕ ਕਿਸਾਨ ਦੇ ਘਰ ਕੁੱਤਿਆਂ ਦਾ ਝੁੰਡ ਆ ਵੜਿਆ। ਇਸ ਕਿਸਾਨ ਦਾ ਨਾਮ ਰਣਧੀਰ ਸਿੰਘ ਦੱਸਿਆ ਜਾ ਰਿਹਾ ਹੈ। ਇਸ ਕਿਸਾਨ ਦੇ ਘਰ ਉਸਦਾ ਗਿਆਰਾਂ ਸਾਲ ਦਾ ਬੇਟਾ ਹਰਸੁਖਪ੍ਰੀਤ ਸਿੰਘ ਸੀ। ਕੁੱਤਿਆਂ ਨੇ ਹਰਸੁਖਪ੍ਰੀਤ ਸਿੰਘ ਨੂੰ ਘਸੀਟ ਲਿਆ ਤੇ ਘਸੀਟ ਕੇ ਖੇਤਾਂ ਦੇ ਵੱਲ ਲੈ ਗਏ, ਜਿੱਥੇ ਕੁੱਤਿਆਂ ਨੇ ਇਸ ਬੱਚੇ ਨੂੰ ਨੋਚ-ਨੋਚ ਕੇ ਖਾ ਲਿਆ। ਜਦੋਂ ਇਸ ਕਿਸਾਨ ਰਣਧੀਰ ਸਿੰਘ ਨੂੰ ਇਹ ਜਾਣਕਾਰੀ ਮਿਲੀ ਤਾਂ ਉਸਨੇ ਤੁਰੰਤ ਆਪਣੇ ਬੇਟੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਪਹਿਲਾਂ ਕਿ ਪੁੱਤ ਨੂੰ ਬਚਾਇਆ ਜਾ ਸਕਦਾ, ਕੁੱਤਿਆਂ ਨੇ ਇਸ ਬੱਚੇ ਨੂੰ ਨੋਚ-ਨੋਚ ਕੇ ਖਾ ਲਿਆ ਤੇ ਆਪਣੇ ਪਿਓ ਦੇ ਹੱਥਾਂ ਦੇ ਵਿੱਚ ਹੀ ਇਸ ਪੁੱਤ ਦੀ ਜਾਨ ਚਲੀ ਗਈ ਹੈ। ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਪਰਿਵਾਰ ਦਾ ਜਿਹੜਾ ਹਾਲਤ ਇਸ ਵਕਤ ਉਹ ਦੇਖੀ ਨਹੀਂ ਜਾ ਰਹੀ। ਸੋ ਪਰਿਵਾਰ ਦੇ ਵੱਲੋਂ ਜਿਹੜਾ ਕਿ ਬਹੁਤ ਜ਼ਿਆਦਾ ਦੁੱਖ ਜਤਾਇਆ ਜਾ ਰਿਹਾ ਹੈ ਤੇ ਬਹੁਤ ਸਾਰੇ ਹੋਰ ਵੀ ਪੁਲਿਸ ਅਧਿਕਾਰੀ ਇਸ ਪਰਿਵਾਰ ਦੇ ਘਰ ਪਹੁੰਚੇ ਨੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ। ਦੱਸ ਦਈਏ ਕਿ ਇੱਕ ਹੋਰ ਐਸੀ ਹੀ ਘਟਨਾ ਨੇੜਲੇ ਪਿੰਡ ਹਸਨਪੁਰ ਦੇ ਵਿੱਚ ਬੀਤੀ ਹੈ, ਜਿੱਥੇ ਕਿ ਇੱਕ ਪ੍ਰਵਾਸੀ ਮਜ਼ਦੂਰ ਦੇ ਛੋਟੇ ਜਿਹੇ ਬੱਚੇ ਨੂੰ ਵੀ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਿਆ। ਹੁਣ ਪਰਿਵਾਰ ਦੇ ਵੱਲੋਂ ਨੈਸ਼ਨਲ ਹਾਈਵੇ ਤੇ ਚੱਕਾ ਜਾਮ ਕਰ ਦਿੱਤਾ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਵਿਸ਼ਵਾਸ ਦਿਵਾਇਆ ਪਰਿਵਾਰ ਨੂੰ ਕਿ ਉਹ ਚੱਕਾ ਜਾਮ ਨਾ ਕਰਨ, ਧਰਨਾ ਉਠਾ ਲੈਣ, ਪਰੰਤੂ ਪਰਿਵਾਰਿਕ ਮੈਂਬਰ ਨਹੀਂ ਮੰਨੇ ਤੇ ਫਿਰ ਅੰਤ ਦੇ ਵਿੱਚ ਏਡੀਸੀ ਕੁਲਪ੍ਰੀਤ ਸਿੰਘ ਇੱਥੇ ਪਹੁੰਚੇ ਨੇ। ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੇ ਨਾਲ ਇਨਸਾਫ ਹੋਵੇਗਾ ਤੇ ਨਾਲ ਹੀ ਇਸੇ ਜਿਹੜੇ ਪਰਿਵਾਰ ਹੈ ਉਹਨਾਂ ਨੇ ਆਪਣਾ ਜਿਹੜਾ ਧਰਨਾ ਇੱਥੋਂ ਚੁੱਕ ਲਿਆ। ਸੋ ਕੁੱਤਿਆਂ ਦਾ ਕਹਿਰ ਜਿਹੜਾ ਕਿ ਲੁਧਿਆਣਾ ਦੇ ਇਹਨਾਂ ਦੋਨਾਂ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਛੋਟੇ-ਛੋਟੇ ਬੱਚਿਆਂ ਨੂੰ ਇਹਨਾਂ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਿਆ। ਇਸ ਤੋਂ ਪਹਿਲਾਂ ਕਿ ਪਰਿਵਾਰਿਕ ਮੈਂਬਰ ਇਹਨਾਂ ਬੱਚਿਆਂ ਨੂੰ ਬਚਾਉਂਦੇ, ਪਹਿਲਾਂ ਹੀ ਇਹਨਾਂ ਬੱਚਿਆਂ ਦੇ ਜਿਹੜੇ ਕਿ ਟੁਕੜੇ ਕਰ ਦਿੱਤੇ ਨਾ ਕੁੱਤਿਆਂ ਨੇ, ਨੋਚ-ਨੋਚ ਕੇ ਇਹਨਾਂ ਬੱਚਿਆਂ ਨੂੰ ਖਾ ਲਿਆ। ਬੋਟੀਆਂ-ਬੋਟੀਆਂ ਕਰਕੇ ਕੁੱਤੇ ਇਹਨਾਂ ਬੱਚਿਆਂ ਨੂੰ ਖਾ ਗਏ ਨੇ। ਸੋ ਇਸ ਵਕਤ ਕੁੱਤਿਆਂ ਦਾ ਕਹਿਰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। ਇਹ ਕੁੱਤੇ ਛੋਟੇ-ਛੋਟੇ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ, ਜਿਨੇ ਜਿਵੇਂ ਇਸ ਹਰਸੁਖਪ੍ਰੀਤ ਸਿੰਘ ਨਾਂ ਦੇ ਬੱਚੇ ਨੂੰ ਕੁੱਤੇ ਘੜੀਸ ਕੇ ਖੇਤਾਂ ਵੱਲ ਲੈ ਗਏ ਨੇ ਤੇ ਉਸਨੂੰ ਨੋਚ-ਨੋਚ ਕੇ ਖਾ ਲਿਆ ਹੈ। ਦੱਸ ਦਈਏ ਕਿ ਹਰਸੁਖਪ੍ਰੀਤ ਸਿੰਘ ਮਾਪਿਆਂ ਦਾ ਇਕਲੌਤਾ ਪੁੱਤ ਸੀ ਤੇ ਇਸ ਜਿਗਰ ਦੇ ਟੋਟੇ ਦੀ ਆਪਣੇ ਹੀ ਪਿਓ ਦੇ ਹੱਥਾਂ ਦੇ ਵਿੱਚ ਜਾਨ ਚਲੀ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਤੇ ਦੁੱਖਾਂ ਦਾ ਪਹਾੜ ਵੀ ਟੁੱਟ ਗਿਆ।